ਜਦੋਂ ਬਿਜ਼ਨਸ ਸਟਾਰਟ ਕਰਿਆ ਤੀ, ਅਹ ਗੰਨਾ ਬਾਹਰੋਂ ਲੈਤਾ ਸੀ ਜਾਂ ਆਪਣਾ ਹੀ ਬਿਜ਼ਨਸ ਸਟਾਰਟ ਕਰ ਦਿੱਤਾ?
ਪਹਿਲੇ ਸਾਲ ਅਸੀਂ ਨੇ ਪੰਜ ਚਾਰ ਸੌ ਪੰਜ ਚਾਰ ਸੌ ਕੁਇੰਟਲ ਗੰਨਾ ਮੁੱਲ ਲੈਤਾ ਸੀਗਾ। ਉਦੋਂ ਬਾਅਦ ਆਪਾਂ ਸਾਡੇ ਮਨ ਦੇ ਵਿੱਚ ਖਿਆਲ ਆਇਆ ਵੀ ਜੇ ਆਪਾਂ ਨੇ ਗਾਹਕਾਂ ਨੂੰ, ਆਪਣੇ ਮਿੱਤਰ ਪਿਆਰਿਆਂ ਨੂੰ ਕੁਆਲਿਟੀ ਦੇਣੀ ਆ ਤਾਂ ਗੰਨਾ ਆਪਾਂ ਨੂੰ ਆਪਣੇ ਖੇਤ ਦਾ ਤਿਆਰ ਕਰਨਾ ਪਊਗਾ। ਜਿਹੜੀ ਕਿ ਨਾ ਬੂਟਾਂ ਦੀ ਵੇਸਟਿੰਗ ਰਬੜ ਵਰਤਦੇ ਨੇ ਜੀ, ਉਹ ਬਹੁਤ ਹੀ ਹਾਨੀਕਾਰਕ ਹੁੰਦੀ ਆ, ਉਹ ਕੈਂਸਰ ਦੀਆਂ ਭਿਆਨਕ ਬਿਮਾਰੀਆਂ ਨੂੰ ਸੱਦਾ ਦਿੰਦੀ ਹੈਗੀ। ਯਾਨੀ ਕਿ ਆਪਾਂ ਨੂੰ ਉਹੋ ਜਿਹੇ ਬਾਲਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕਿਵੇਂ ਆਪਣਾ ਗੰਨੇ ਦੀ ਵੇਸਟਿੰਗ ਹੁੰਦੀ ਆ, ਇਹੀ ਆਪਾਂ ਨੂੰ ਵਰਤੋਂ ਕਰਨੀ ਚਾਹੀਦੀ ਆ। ਇਹਦੇ ਨਾਲ ਗੁੜ ਬਣਾ ਕੇ ਵਧੀਆ ਕੁਆਲਿਟੀ ਦਾ ਗੁੜ ਬਣਦਾ ਜੀ ਇਹਦੇ ਨਾਲ, ਅਤੇ ਕੋਈ ਸਮੈਲ ਨਹੀਂ ਹੁੰਦੀ ਗੁੜ ਦੇ ਵਿੱਚ, ਉਹ ਰਬੜ ਦੀ ਵੀ ਸਮੈਲ ਪੈ ਜਾਂਦੀ।
ਕਿਸ ਰੇਟ ਦਾ ਤੁਸੀਂ ਗੁੜ ਸ਼ੱਕਰ ਦਿੰਦੇ ਹੋ ਔਰ ਕਿਸ ਤਰ੍ਹਾਂ ਦੀ ਕੁਆਲਿਟੀ ਦਿੰਦੇ ਹੋ?
ਦੇਖੋ ਜੀ, ਆਪਣੇ ਕੋਲੇ ਇੱਕ ਤਾਂ ਪਲੇਨ ਗੁੜ ਸਿੰਪਲ ਚਾਹ ਵਾਲਾ ਹੁੰਦਾ ਗਾ, ਸ਼ੱਕਰ ਹੁੰਦੀ ਹੈਗਾ, ਛੋਲਿਆਂ ਵਾਲਾ ਗੁੜ ਹੁੰਦਾ ਜੀ, ਸੌਂਫ ਜਮੈਣ ਵਾਲਾ, ਡਰਾਈ ਫਰੂਟ ਵਾਲਾ ਗੁੜ, ਇੱਦਾਂ ਦੀ ਆਪਣੇ ਚਾਰ ਪੰਜ ਵਰਾਇਟੀਆਂ, ਕੋਈ ਹਲਦੀ ਮਿਰਚ ਹੋ ਗਈ ਜੀ, ਸਰ੍ਹੋਂ ਦਾ ਤੇਲ ਹੋ ਗਿਆ, ਸਰ੍ਹੋਂ ਦਾ ਤੇਲ ਵੀ ਆਪਣੇ ਘਰ ਦਾ ਹੁੰਦਾ ਜੀ। ਜਿਹੜਾ ਇੱਕ ਵਾਰੀ ਬੰਦਾ ਜੁੜ ਗਿਆ ਜੀ, ਦੁਬਾਰਾ ਟੁੱਟਦਾ ਨਹੀਂ। ਕਿਵੇਂ ਕੈਨੇਡਾ ਅਮਰੀਕਾ ਤੋਂ ਆਪਣੇ ਆਉਂਦੇ ਨੇ ਜੀ ਮਿੱਤਰ ਪਿਆਰੇ, ਉਹ ਵੀ ਉੱਧਰ ਲੈ ਜਾਂਦੇ ਨੇ, ਅਸੀਂ ਵੀ ਉਰੋਂ ਭੇਜ ਦਿੰਦੇ ਹਾਂ ਜੀ।
ਕਦੇ ਚੈਲੰਜ ਨਹੀਂ ਕੀਤਾ ਕਿਸੇ ਨੇ?
ਚੈਲੰਜ ਤਾਂ ਬਹੁਤ ਕਰਦੇ ਨੇ, ਹੱਥ ਨੂੰ ਬਹੁਤ ਆਉਂਦੇ ਨੇ, ਬਾਈ ਅਸੀਂ ਟੈਸਟ ਕਰਵਾ ਲਾਂਗੇ, ਉਹ ਕਰਾ ਲਾਂਗੇ। ਮੈਂ ਆਖਿਆ ਵੀ ਜਦੋਂ ਆਪਾਂ ਨੇ ਕੋਈ ਮਿਲਾਵਟ ਹੀ ਨਹੀਂ ਕਰਨੀ, ਜਿੱਥੋਂ ਮਰਜ਼ੀ ਟੈਸਟ ਕਰਵਾਵੋ। ਸਾਡੇ ਆਏ ਸਾਲ ਸੈਂਪਲ ਭਰੇ ਜਾਂਦੇ ਨੇ ਜੀ, ਸਾਡਾ ਸੈਂਪਲ ਵੀ ਪਾਸ ਹੋ ਕੇ ਆਉਂਦਾ ਗਾ। ਆਪਾਂ ਨੂੰ ਕੋਈ ਮਹਿਕਮੇ ਵੱਲੋਂ ਅਤੇ ਹੋਰ ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ ਵੀ ਆਪਾਂ ਨੂੰ ਜਾਂ ਆਖਿਆ ਹੋਵੇ ਵੀ ਤੁਹਾਡਾ ਸੈਂਪਲ ਫੇਲ ਹੋਇਆ ਜਾਂ ਇਹਨੂੰ ਬੰਦ ਕਰੋ, ਇੱਦਾਂ ਦੀ ਸਾਨੂੰ ਕਦੇ ਵੀ ਕੋਈ ਸ਼ਿਕਾਇਤ ਨਹੀਂ। ਇਹ ਗੁੜ ਖਰਾਬ ਨਹੀਂ ਹੋਊਗਾ ਜੇ ਦੋ ਸਾਲ ਰੱਖ ਲਿਓ ਸ਼ੱਕਰ ਗੁੜ, ਨਾ ਆਪਣੀ ਚਾਹ ਫਟੇ ਨਾ ਗੁੜ ਖਰਾਬ ਹੋਵੇ।
ਰੋਜ਼ਗਾਰ ਦੀ ਗੱਲ ਕਰੀਏ ਤਾਂ ਰੋਜ਼ਗਾਰ ਬਹੁਤ ਤਰ੍ਹਾਂ ਦੇ ਹੁੰਦੇ ਹਨ, ਪਰ ਜੋ ਲੋਕ ਆਪਣਾ ਰੋਜ਼ਗਾਰ ਤੇ ਆਪਣਾ ਧੰਦਾ ਚਲਾਉਂਦੇ ਹਨ ਅਤੇ ਲੋਕਾਂ ਨੂੰ ਹੋਰ ਨੂੰ ਰੋਜ਼ਗਾਰ ਦਿੰਦੇ ਹਨ, ਉਹ ਬਹੁਤ ਘੱਟ ਲੋਕ ਹੁੰਦੇ ਹਨ। ਤੁਹਾਨੂੰ ਗੱਲ ਕਰਾਂਗੇ ਆਪਣੇ ਰੋਜ਼ਗਾਰ ਤੇ ਆਪਣੇ ਕਿੱਤੇ ਦੇ ਮਾਣ ਕਰਨ ਵਾਲੇ ਦੋ ਸਕੇ ਭਰਾਵਾਂ ਦੀ, ਜੋ ਕਿ ਪਿਛਲੇ ਸਤਾਰਾਂ ਸਾਲ ਤੋਂ ਘੁਲਾੜ ਚਲਾ ਰਹੇ ਨੇ। ਘੁਲਾੜ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਪ੍ਰੀਤ ਘੁਲਾੜ ਆ ਜੋ ਐਨ ਐਚ ਸੱਤ ਤੇ ਬਠਿੰਡਾ ਤੋਂ ਚੰਡੀਗੜ੍ਹ ਰੋਡ ਸੰਗਰੂਰ ਦੇ ਨੇੜੇ ਹੈ ਪ੍ਰੀਤ ਘੁਲਾੜ, ਜਿੱਥੇ ਨਾਲੇ ਨਵੇਂ ਮਾਲ ਖੁੱਲੇ ਹਨ ਉਹਦੇ ਬਿਲਕੁਲ ਨਾਲ ਪ੍ਰੀਤ ਘੁਲਾੜ ਹੈ। ਦੋਵੇਂ ਭਰਾ ਕਾਫੀ ਚੀਜ਼ਾਂ ਗੰਨੇ ਤੋਂ ਤਿਆਰ ਕਰਦੇ ਹਨ ਤੇ ਹੁਣ ਨਵਾਂ ਵੀ ਕੰਮ ਸ਼ੁਰੂ ਕਰ ਲਿਆ, ਜਿਵੇਂ ਮਿਰਚਾਂ ਦਾ, ਮਿਰਚਾਂ ਵੀ ਸੇਲ ਕਰਦੇ ਨੇ ਤੇ ਸਰੋਂ ਦਾ ਤੇਲ ਵੀ ਸੇਲ ਕਰਦੇ ਤੇ ਹਲਦੀ ਵੀ ਬਣਾਉਂਦੇ ਨੇ। ਗੱਲ ਵੀਰ ਨਾਲ ਗੱਲ ਕਰਾਂ ਵੀ ਕਿਸ ਤਰ੍ਹਾਂ ਇਹ ਤੁਹਾਨੂੰ ਜ਼ਿਹਨ ਵਿੱਚ ਆਇਆ ਕਿ ਆਪਣਾ ਬਿਜ਼ਨਸ ਸ਼ੁਰੂ ਕੀਤਾ ਜਾਵੇ।
ਅ, ਸਾਡੇ ਨਾਲ ਉਹ ਵੀਰ ਮੌਜੂਦ ਆ। ਅ, ਕੀ ਨਾਮ ਹੈ ਵੀਰ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਕੋਈ ਆਪਣਾ ਹੀ ਬਿਜ਼ਨਸ ਕੀਤਾ ਜਾਵੇ?
ਦੇਖੋ ਜੀ, ਬਿਜ਼ਨਸ ਕਿ ਨਾ ਆਪਾਂ ਚੰਡੀਗੜ੍ਹ ਕਣੀ ਜਾਂਦੇ ਹੁੰਦੇ ਸੀ, ਗੁੜ ਸ਼ੱਕਰ ਉੱਥੋਂ ਲੈਂਦੇ ਤੇ ਕਿ ਬਹੁਤ ਵਧੀਆ ਮਿਲਦਾ ਸੀਗਾ, ਤੇ ਆਪਣੇ ਖਿਆਲ ਦੇ ਵਿੱਚ ਆਇਆ ਵੀ ਆਪਾਂ ਕਣਕ ਜੀਰੀ ਬਾਕੀ ਹੋਰ ਫਸਲਾਂ ਦੇ ਵਿੱਚ ਫਸਿਆ ਹੋਇਆ, ਵੀ ਆਪਾਂ ਇਹ ਕੰਮ ਘਲਾੜ ਦਾ ਕਿਉਂ ਨਹੀਂ ਕਰ ਲੈਂਦੇ, ਜਿਹੜੀ ਰੋਜ਼ ਦੀ ਇਨਕਮ ਆਵੇ ਵੀ ਉਹ ਵਧੀਆ ਹੁੰਦੀ ਹੈ।
ਕੀ ਲੱਗਦਾ ਜਦੋਂ ਬਿਜ਼ਨਸ ਸਟਾਰਟ ਕਰਿਆ ਤੀ, ਅ, ਗੰਨਾ ਬਾਹਰੋਂ ਲੈਤਾ ਸੀ ਜਾਂ ਆਪਣਾ ਹੀ ਬਿਜ਼ਨਸ ਸਟਾਰਟ ਕਰ ਦਿੱਤਾ?
ਦੇਖੋ ਜੀ, ਪਹਿਲੇ ਸਾਲ ਅਸੀਂ ਨੇ ਪੰਜ ਚਾਰ ਸੌ ਪੰਜ ਚਾਰ ਸੌ ਕੁਇੰਟਲ ਗੰਨਾ ਮੁੱਲ ਲੈਤਾ ਸੀਗਾ। ਉਦੋਂ ਬਾਅਦ ਆਪਾਂ ਸਾਡੇ ਮਨ ਦੇ ਵਿੱਚ ਖਿਆਲ ਆਇਆ ਵੀ ਜੇ ਆਪਾਂ ਨੇ ਗਾਹਕਾਂ ਨੂੰ, ਆਪਣੇ ਮਿੱਤਰ ਪਿਆਰਿਆਂ ਨੂੰ ਕੁਆਲਿਟੀ ਦੇਣੀ ਆ ਤਾਂ ਗੰਨਾ ਆਪਾਂ ਨੂੰ ਆਪਣੇ ਖੇਤ ਦਾ ਤਿਆਰ ਕਰਨਾ ਪਊਗਾ। ਅੱਜ ਆਪਣੇ ਕੋਲੇ ਵੀਹ ਕਿੱਲੇ ਗੰਨੇ ਦੇ ਨੇ ਜੀ, ਜਿਹੜਾ ਆਪਣੇ ਘਲਾੜ ਦੇ ਉੱਪਰ ਗੁੜ ਬਣਾ ਕੇ ਸਾਰੇ ਗੰਨੇ ਦਾ ਆਪਾਂ ਉਹਨੂੰ ਉਰੇ ਸੇਲ ਕਰਕੇ ਵਧੀਆ ਇਨਕਮ ਪਾਉਣੀ।
ਜੋ ਗੰਨੇ ਦੀ ਫਸਲ ਤੁਸੀਂ ਤਿਆਰ ਕਰਦੇ ਹੋ, ਜਿਹੜੀ ਵੀਹ ਏਕੜ ਦੀ ਤੁਸੀਂ ਆਖਿਆ, ਅ, ਉਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੇਹਾਂ ਸਪਰੇਆਂ ਜਾਂ ਦਵਾਈਆਂ ਵਗੈਰਾ ਅ, ਪਾਉਂਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਆਪਾਂ ਜ਼ਿਆਦਾ ਖਤਰਨਾਕ ਦਵਾਈਆਂ ਨਹੀਂ ਵਰਤਦੇ। ਜਿਹੜਾ ਆਪਣੀ desi ਖਾਦ ਹੁੰਦੀ ਆ, ਜਿਵੇਂ ਰੂੜੀ ਦਾ ਰੇਹ ਹੋ ਗਿਆ ਜੀ, ਮੁਰਗਿਆਂ ਦਾ ਰੇਹ ਹੋ ਗਿਆ, ਉਹ ਪਹਿਲਾਂ ਜ਼ਮੀਨ ਦੇ ਵਿੱਚ ਆਪਾਂ ਪਾ ਕੇ ਚੰਗੀ ਤਰ੍ਹਾਂ ਉਹਦੀ ਵਾਹੀ ਕਰਕੇ ਉਹ ਤੋਂ ਬਾਅਦ ਫਿਰ ਗੰਨੇ ਦੀ ਆਪਣੇ ਲਵੇ ਪੰਜ ਛੇ ਵੈਰਾਈਟੀਆਂ ਹੁੰਦੀਆਂ ਨੇ, ਜਿਹੜੀਆਂ ਸਮੇਂ ਦੇ ਹਿਸਾਬ ਨਾਲ ਚੱਲਦੀਆਂ ਨੇ। ਕਿਵੇਂ ਜੀ ਤੇਈ ਜ਼ੀਰੋ ਪੰਦਰਾਂ ਅਰਲੀ ਵੈਰਾਈਟੀ, ਅਰਲੀ ਦਾ ਮਤਲਬ ਹੁੰਦਾ ਜੀ ਗੇਤੀ ਵੈਰਾਈਟੀ, ਉਹਦਾ ਵਧੀਆ ਗੁੜ ਬਣਦਾ ਹੈਗਾ। ਉਹ ਤੋਂ ਬਾਅਦ ਫਿਰ ਅਠਾਰਾਂ ਆ ਗਈ ਜੀ, ਅਠਾਸੀ ਆ ਗਈ, ਜ਼ੀਰੋ ਉਣਾਨਵੇਂ ਆ ਗਈਆਂ। ਇਹ ਸਾਰੀਆਂ ਵੈਰਾਈਟੀਆਂ ਗੁੜ ਦੇ ਲਈ ਬਹੁਤ, ਗੁੜ ਸ਼ੱਕਰ ਲਈ ਬਹੁਤ ਹੀ ਵਧੀਆ ਵੈਰਾਈਟੀਆਂ।
ਅ, ਗੁੜ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ?
ਗੁੜ ਦੇਖੋ ਜੀ, ਜਿਵੇਂ ਅੱਜ ਤੋਂ ਆਪਣੇ ਪੁਰਾਣੇ ਬਜ਼ੁਰਗ ਅੱਸੀ ਨੱਬੇ ਸਾਲ ਤੋਂ ਪਹਿਲਾਂ ਇਹ ਗੁੜ ਤਿਆਰ ਕਰਦੇ ਤੇ ਨਾ, ਚੱਕਵੇਂ ਕੜਾਹੇ ਦਾ ਗੁੜ ਕਹਿੰਦੇ ਨੇ ਇਹਨੂੰ। ਇਹ ਖਰਾਬ ਨਹੀਂ ਹੁੰਦਾ। ਇਹ 'ਚ ਆਪਾਂ ਨੂੰ ਥੋੜ੍ਹਾ ਜਿਹਾ ਘਾਟਾ ਤਾਂ ਹੈਗਾ, ਦੇਖੋ ਵਜਨ ਘੱਟ ਜਾਂਦਾ, ਉਹਦੇ ਹਿਸਾਬ ਨਾਲ ਸਾਡਾ ਰੇਟ ਵੀ ਰੱਖਿਆ ਹੋਇਆ ਵੀ ਆਪਾਂ ਨੂੰ ਵੀ ਨਾ ਲੋਸ ਹੋਵੇ, ਵੀ ਕੰਮ ਆਪਾਂ ਨੂੰ ਬੰਦ ਕਰਨਾ ਪਵੇ, ਦੋ ਪੈਸੇ ਆਪਾਂ ਨੂੰ ਵੀ ਬਚਣ। ਇਹ ਗੁੜ ਖਰਾਬ ਨਹੀਂ ਹੋਊਗਾ ਜੇ ਦੋ ਸਾਲ ਰੱਖ ਲਿਓ ਸ਼ੱਕਰ ਗੁੜ, ਨਾ ਆਪਣੀ ਚਾਹ ਫਟੇ ਨਾ ਗੁੜ ਖਰਾਬ ਹੋਵੇ। ਉਹ ਜੋ ਤਵੀਆਂ ਹੁੰਦੀਆਂ ਨੇ ਨਾ, ਡੋਰੇ ਨਾਲ ਕੱਢਦੇ ਨੇ, ਉਹ ਥੋੜ੍ਹਾ ਜਿਹਾ ਕੱਚਾ ਰੱਖ ਕੇ ਗੁੜ ਕੱਢਦੇ ਨੇ ਵਿੱਚ ਲੋਕੀ, ਉਹ ਵਜਨ ਵਧਾਉਣ ਦੇ ਕਾਰਨ ਜਾ ਕੇ ਫਿਰ ਉਹ ਖਰਾਬ ਹੋ ਜਾਂਦਾ।
ਜਿਵੇਂ ਤੁਸੀਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਹੈ, ਅ, ਕਦੇ ਚੈਲੰਜ ਨਹੀਂ ਕੀਤਾ ਕਿਸੇ ਨੇ?
ਦੇਖੋ ਜੀ, ਚੈਲੰਜ ਤਾਂ ਬਹੁਤ ਕਰਦੇ ਨੇ, ਹੱਥ ਨੂੰ ਬਹੁਤ ਆਉਂਦੇ ਨੇ, ਬਾਈ ਅਸੀਂ ਟੈਸਟ ਕਰਵਾ ਲਾਂਗੇ, ਉਹ ਕਰਾ ਲਾਂਗੇ। ਮੈਂ ਆਖਿਆ ਵੀ ਜਦੋਂ ਆਪਾਂ ਨੇ ਕੋਈ ਮਿਲਾਵਟ ਹੀ ਨਹੀਂ ਕਰਨੀ, ਜਿੱਥੋਂ ਮਰਜ਼ੀ ਟੈਸਟ ਕਰਵਾਵੋ। ਸਾਡੇ ਆਏ ਸਾਲ ਸੈਂਪਲ ਭਰੇ ਜਾਂਦੇ ਨੇ ਜੀ, ਸਾਡਾ ਸੈਂਪਲ ਵੀ ਪਾਸ ਹੋ ਕੇ ਆਉਂਦਾ ਗਾ। ਆਪਾਂ ਨੂੰ ਕੋਈ ਮਹਿਕਮੇ ਵੱਲੋਂ ਅਤੇ ਹੋਰ ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ ਵੀ ਆਪਾਂ ਨੂੰ ਜਾਂ ਆਖਿਆ ਹੋਵੇ ਨਾ ਸਾਡਾ ਸੈਂਪਲ ਫੇਲ ਹੋਇਆ ਜਾਂ ਇਹਨੂੰ ਬੰਦ ਕਰੋ, ਇੱਦਾਂ ਦੀ ਸਾਨੂੰ ਕਦੇ ਵੀ ਕੋਈ ਸ਼ਿਕਾਇਤ ਨਹੀਂ।
ਅ, ਜਿਵੇਂ ਅ, ਸਰਕਾਰ ਨੇ ਨਵਾਂ ਉਪਰਾਲਾ ਕੀਤਾ, ਸੰਗਰੂਰ ਪ੍ਰਸ਼ਾਸਨ ਨੇ ਵੀ ਨਵਾਂ ਉਪਰਾਲਾ ਕੀਤਾ, ਅ, ਜਿਹੜੇ ਲੋਕ ਆਪਣਾ ਸ਼ੁੱਧ ਅ, ਫਸਲ ਕੋਈ ਵੀ ਚੀਜ਼ ਤਿਆਰ ਕਰਦੇ ਨੇ, ਉਹਨਾਂ ਲਈ ਇੱਕ ਮਾਰਕੀਟ ਲਗਾਉਂਦੇ ਨੇ ਸੰਡੇ ਨੂੰ। ਉੱਥੇ ਵੀ ਤੁਹਾਡੇ ਅ, ਮੈਨੂੰ ਲੱਗਦਾ ਤੁਹਾਡਾ ਬ੍ਰਦਰ ਉੱਥੇ ਜਾਂਦਾ।
ਹਾਂਜੀ, ਇੱਕ ਦੋ ਵਾਰੀ ਗਏ ਆਂਗੇ ਅਸੀਂ, ਫਿਰ ਸਾਡਾ ਕੰਮ ਉਰੇ ਉਲਝ ਜਾਂਦਾ ਜੀ। ਸਾਡੇ ਮੇਰਾ ਭਰਾ ਵੀ ਕਾਰੀਗਰ ਆ ਗੁੜ ਦਾ ਅਤੇ ਮੈਂ ਵੀ। ਜੇ ਆਪਣਾ ਚਲੋ ਕਾਰੀਗਰ ਹੋਰ ਹੋਵੇ, ਫਿਰ ਅਸੀਂ ਉੱਥੇ ਵੀ ਜਾ ਕੇ ਅਤੇ ਵਧੀਆ ਆਪਣੇ ਮਿੱਤਰ ਪਿਆਰਿਆਂ ਨੂੰ ਉੱਥੇ ਵੀ ਕੁਆਲਿਟੀ ਦੇ ਸਕੀਏ। ਨੰਬਰ ਦੋ 'ਤੇ ਜੀ ਜਿਹੜੀ ਸਾਡੀ ਉਰੇ ਗੁੜ ਦੀ ਬੁਕਿੰਗ ਹੋਈ ਜਾਂਦੀ ਆ, ਦੇਖੋ ਆਪਣੀ ਤਿੰਨ ਵਜੇ ਤੋਂ ਬਾਅਦ ਗੁੜ ਮਿਲਣ ਲੱਗੂਗਾ ਗਾਹਕਾਂ ਨੂੰ। ਉਦੋਂ ਬਾਅਦ ਜਿਹੜੀ ਬੁਕਿੰਗ ਹੋਈ ਹੋਈ ਆ ਕੱਲ੍ਹ ਦੀ, ਉਹ ਆਪਣੀ ਤਿੰਨ ਵਜੇ ਤੋਂ ਬਾਅਦ ਸੱਦੇ ਜਾਣਗੇ, ਉਹਨਾਂ ਨੂੰ ਗੁੜ ਦਿੱਤਾ ਜਾਊਗਾ। ਸਾਰੀ ਮਾਰਚ ਆਪਣੀ ਬੁਕਿੰਗ ਪਈ ਆ ਜੀ, ਇੱਕ ਸੌ ਵੀਹ ਪੱਚੀ ਕੁਇੰਟਲ ਆਪਾਂ ਨੇ ਗੁੜ ਸ਼ੱਕਰ ਮਾਰਚ ਦੇ ਵਿੱਚ ਆਪਣੇ ਮਿੱਤਰ ਪਿਆਰੇ ਗਾਹਕਾਂ ਨੂੰ ਉਹ ਦੇਣਾ ਜੀ।
ਕਿੰਨੇ ਕੁ ਬੰਦਿਆਂ ਨੂੰ ਤੁਸੀਂ ਰੋਜ਼ਗਾਰ ਦੇ ਰਹੇ ਹੋ?
ਦੇਖੋ ਜੀ, ਆਪਣਾ ਰੁਜ਼ਗਾਰ ਜਿਹੜਾ ਪੰਦਰਾਂ ਸੋਲਾਂ ਬੰਦਿਆਂ ਨੂੰ ਦੇ ਰਿਆਂਗੇ। ਜਿਵੇਂ ਆਪਣਾ ਖੇਤ ਦੇ ਵਿੱਚ ਗੰਨਾ ਛਿੱਲ ਕੇ ਸਾਫ਼ ਕਰਕੇ ਟਰਾਲੀ ਲੋਡ ਕਰਕੇ ਭੇਜਦੇ ਆ ਜੀ, ਸੱਤ ਅੱਠ ਬੰਦੇ ਉੱਥੇ ਆ ਅਤੇ ਸੱਤ ਅੱਠ ਬੰਦੇ ਆਪਣੇ ਘਲਾੜ 'ਤੇ ਰੱਖੇ ਹੋਏ ਨੇ ਜੀ, ਜਿਹੜੇ ਮੁੰਡੇ ਲੇਬਰ ਦਾ ਕੰਮ ਕਰਦੇ ਨੇ, ਗੰਨਾ ਲਾਉਣਾ, ਝੋਕਾ ਲਾਉਣਾ ਅਤੇ ਸਾਡੇ ਨਾਲ ਮਾੜਾ ਮੋਟਾ ਹੱਥ ਵੀ ਵਟਾ ਦਿੰਦੇ ਨੇ। ਨੰਬਰ ਦੋ 'ਤੇ ਜਿਹੜੇ ਆਪਣੇ ਸਾਡੇ ਘਰ ਦੇ ਨੇ ਮਿਸਿਜ ਅਤੇ ਚਾਰ ਪੰਜ ਜਣੇ ਆਪਣੇ ਘਰ ਵੀ ਕੰਮ ਲੱਗੇ ਹੋਏ ਨੇ, ਉਹਨਾਂ ਨੇ ਸਵੇਰੇ ਰੋਟੀ ਬਣਾਉਣੀ ਸੱਤ ਅੱਠ ਬੰਦੇ ਦੀ, ਉਹ ਘਲਾੜ 'ਤੇ ਭੇਜਣੀ ਅਤੇ ਵਧੀਆ ਤਰੀਕੇ ਨਾਲ ਹੈ ਨਾ ਜੀ ਉਹ ਵੀ ਕੰਮ ਕਰਦੇ ਨੇ। ਸਾਡਾ ਸਾਰੇ ਟੱਬਰ ਦਾ ਭਰਵਾਂ ਹੁੰਗਾਰਾ ਮਿਲਿਆ ਹੋਇਆ ਜੀ ਘਲਾੜ ਤੋਂ ਬਹੁਤ।
ਜਿਸ ਤਰ੍ਹਾਂ ਲੋਕ ਰਿਟਾਇਰਮੈਂਟ ਤੋਂ ਬਾਅਦ ਫ੍ਰੀ ਹੋ ਜਾਂਦੇ ਨੇ, ਉਹਨਾਂ ਨੂੰ ਔਖਾ ਹੋ ਜਾਂਦਾ, ਪਰ ਤੁਹਾਡੀ ਫੈਮਿਲੀ ਤੁਹਾਡੇ ਨਾਲ ਲਗਾਤਾਰ ਕੰਮ ਦੇ ਵਿੱਚ ਲੱਗੀ ਹੋਈ ਆ।
ਹਾਂਜੀ, ਦੇਖੋ ਬਹੁਤ ਵਧੀਆ ਸਾਡੀ ਫੈਮਿਲੀ ਆ ਅਤੇ ਕੰਮ ਦੇ ਵਿੱਚ ਲੱਗੀ ਹੋਈ, ਆਪਦਾ ਕੰਮ ਆਗਾ, ਕਿਸੇ ਦੇ ਆਪਣੇ ਹੇਠ ਨਹੀਂ ਕਰਨਾ, ਵਧੀਆ ਕੰਮ ਕਰਦੇ ਆ ਜੀ। ਜਿਵੇਂ ਚਾਰ ਪੰਜ ਕੁਇੰਟਲ ਬਣਾ ਲਿਆ ਵਧੀਆ ਕੁਆਲਿਟੀ ਦਾ, ਉਹੀ ਆਪਾਂ ਨੇ ਸੇਲ ਕਰ ਦੇਣਾ। ਕਿਵੇਂ ਹੁਣ ਗਾਹਕ ਸਾਡੇ ਕਈ ਵਾਰ ਮੁੜ ਜਾਂਦੇ ਨੇ, ਗੁੜ ਸ਼ੱਕਰ ਘੱਟ ਘੱਟ ਜਾਂਦਾ ਜੀ। ਸਾਡੇ ਮਨ ਦੇ ਵਿੱਚ ਇਹੀ ਆ ਵੀ ਆਇਆ ਜੀ ਆਪਾਂ ਨੂੰ ਗਾਹਾਂ ਨੂੰ ਇੱਕ ਪ੍ਰੋਡਕਟ ਘਲਾੜ ਦਾ ਹੋਰ ਲਾਵਾਂਗੇ ਜੀ ਆਪਾਂ ਨਾਲ ਲੱਗਦਾ ਦੋ ਕਰਦਾ।
ਹਾਂ, ਕੀ ਲੱਗਦਾ ਜਿਵੇਂ ਤੁਸੀਂ ਕਹਿੰਦੇ ਹੋ ਹਰ ਸਾਲ ਸੈਂਪਲ ਭਰੇ ਜਾਂਦੇ ਨੇ, ਹੋਰ ਘਲਾੜਾਂ ਦੇ ਵੀ ਸੈਂਪਲ ਭਰੇ ਜਾਂਦੇ ਨੇ, ਮੈंने ਦੇਖਿਆ ਇੱਕ ਦੋ ਘਲਾੜਾਂ ਦੇ ਨਾਮ ਵੀ ਚੇਂਜ ਕਰ ਲੈਂਦੇ ਨੇ, ਪਰ ਤੁਸੀਂ ਸਤਾਰਾਂ ਸਾਲ ਤੋਂ ਇੱਕੋ ਨਾਮ ਆ ਤੇ ਇੱਕ ਲੱਖ ਰੁਪਏ ਦਾ ਨਾਮ ਵੀ ਰੱਖਿਆ ਹੋਇਆ। ਜਿਹੜੀ ਤੁਸੀਂ ਇਸ ਘਲਾੜ ਦੇ ਵਿੱਚ ਅੱਗ ਦੀ ਅੱਗ ਦੀ ਲਈ ਵਰਤੋਂ ਕਰਦੇ ਹੋ, ਕਿਸ ਚੀਜ਼ ਦੇ ਪ੍ਰੋਡਕਟ ਦੀ ਕਰਨਾ?
ਦੇਖੋ ਜੀ, ਨਾਮ ਬਦਲਣ ਦਾ ਤਾਂ ਇਹ ਕਾਰਨ ਹੋ ਜਾਂਦਾ ਗਾ, ਕਈ ਵਾਰ ਸੈਂਪਲ ਭਰੇ ਜਾਂਦੇ ਨੇ, ਉਹਨਾਂ 'ਤੇ ਫੇਲ ਹੋ ਜਾਂਦੇ ਨੇਗੇ, ਉਹ ਨਾਮ ਬਦਲਾ ਕੇ ਘਲਾੜ ਦਾ ਦੁਬਾਰੇ ਫੇਰ ਚਲਾ ਦਿੰਦੇ ਨੇ। ਅਤੇ ਨੰਬਰ ਦੋ 'ਤੇ ਜਿਹੜੀ ਕਿ ਨਾ ਬੂਟਾਂ ਦੀ ਵੇਸਟਿੰਗ ਰਬੜ ਵਰਤਦੇ ਨੇ ਜੀ, ਉਹ ਬਹੁਤ ਹੀ ਹਾਨੀਕਾਰਕ ਹੁੰਦੀ ਆ, ਉਹ ਕੈਂਸਰ ਦੀਆਂ ਭਿਆਨਕ ਬਿਮਾਰੀਆਂ ਨੂੰ ਸੱਦਾ ਦਿੰਦੀ ਹੈਗੀ। ਯਾਨੀ ਕਿ ਆਪਾਂ ਨੂੰ ਉਹੋ ਜਿਹੇ ਬਾਲਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕਿਵੇਂ ਆਪਣਾ ਗੰਨੇ ਦੀ ਵੇਸਟਿੰਗ ਹੁੰਦੀ ਆ, ਇਹੀ ਆਪਾਂ ਨੂੰ ਵਰਤੋਂ ਕਰਨੀ ਚਾਹੀਦੀ ਆ। ਇਹਦੇ ਨਾਲ ਗੁੜ ਬਣਾ ਕੇ ਵਧੀਆ ਕੁਆਲਿਟੀ ਦਾ ਗੁੜ ਬਣਦਾ ਜੀ ਇਹਦੇ ਨਾਲ, ਅਤੇ ਕੋਈ ਸਮੈਲ ਨਹੀਂ ਹੁੰਦੀ ਗੁੜ ਦੇ ਵਿੱਚ, ਉਹ ਰਬੜ ਦੀ ਵੀ ਸਮੈਲ ਪੈ ਜਾਂਦੀ।
ਸਰਕਾਰ ਵੀ ਚਾਹੁੰਦੀ ਆ ਵੀ ਫਸਲੀ ਵਿਭਿੰਨਤਾ ਹੋਵੇ, ਜਿਵੇਂ ਕਣਕ ਤੇ ਜੀਰੀ ਦੀ ਫਸਲ ਹੀ ਪੰਜਾਬ ਦੇ ਲੋਕ ਜ਼ਿਆਦਾ ਬੀਜਦੇ ਨੇ, ਤੁਸੀਂ ਗੰਨੇ ਦੀ ਖੇਤੀ ਕਰ ਰਹੇ ਹੋ ਤੇ ਜੀਰੀ ਦੀ ਫਸਲ ਵੀ ਉਗਾਉਂਦੇ ਹੋ?
ਹਾਂਜੀ, ਜੀਰੀ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਆਪਾਂ ਲਾਉਣੇ ਆ, ਕਿਵੇਂ ਦੋ ਚਾਰ ਕਿੱਲੇ ਲਾ ਲਈ ਜੀਰੀ ਦੇ, ਜ਼ਿਆਦੇ ਆਪਣੇ ਘਲਾੜ ਦਾ ਕੰਮ ਆ ਜੀ, ਫਿਰ ਗੰਨਾ ਸਾਨੂੰ ਜ਼ਿਆਦਾ ਲਾਉਣਾ ਪੈਂਦਾ ਗਾ। ਇਹ ਆਪਾਂ ਚਾਰ ਪੰਜ ਕਿੱਲੇ ਹੋਰ ਵਧਾ ਦਾਂਗੇ ਜੀ ਗੰਨਾ।
ਅ, ਕੀ ਸੰਦੇਸ਼ ਦੇਣਾ ਚਾਹੋਗੇ ਹੋਰ ਲੋਕਾਂ ਨੂੰ ਤੇ ਆਪਣੇ ਬਾਰੇ ਵੀ ਇੱਥੇ ਦੱਸੋ, ਕਿਸ ਰੇਟ ਦਾ ਤੁਸੀਂ ਗੁੜ ਸ਼ੱਕਰ ਦਿੰਦੇ ਹੋ ਔਰ ਕਿਸ ਤਰ੍ਹਾਂ ਦੀ ਕੁਆਲਿਟੀ ਦਿੰਦੇ ਹੋ?
ਦੇਖੋ ਜੀ, ਆਪਣੇ ਕੋਲੇ ਇੱਕ ਤਾਂ ਪਲੇਨ ਗੁੜ ਸਿੰਪਲ ਚਾਹ ਵਾਲਾ ਹੁੰਦਾ ਗਾ, ਸ਼ੱਕਰ ਹੁੰਦੀ ਆਗਾ, ਛੋਲਿਆਂ ਵਾਲਾ ਗੁੜ ਹੁੰਦਾ ਜੀ, ਸੌਂਫ ਜਮੈਣ ਵਾਲਾ, ਡਰਾਈ ਫਰੂਟ ਵਾਲਾ ਗੁੜ, ਇੱਦਾਂ ਦੀ ਆਪਣੇ ਚਾਰ ਪੰਜ ਵਰਾਇਟੀਆਂ, ਕੋਈ ਹਲਦੀ ਮਿਰਚ ਹੋ ਗਈ ਜੀ, ਸਰ੍ਹੋਂ ਦਾ ਤੇਲ ਹੋ ਗਿਆ। ਸਰ੍ਹੋਂ ਦਾ ਤੇਲ ਵੀ ਆਪਣੇ ਘਰ ਦਾ ਹੁੰਦਾ ਜੀ। ਗੰਨਾ ਪਹਿਲਾਂ ਥੱਲੇ ਲਾ ਕੇ ਉੱਪਰ ਸਰ੍ਹੋਂ ਬੀਜੀ ਜਾਂਦੀ ਆ, ਫਿਰ ਆਪਣੀ ਉਹ ਬੜਾ ਵੱਢ ਕੇ ਕੱਢ ਕੇ ਉਹਨੂੰ ਸਾਫ਼ ਕਰਕੇ ਫਿਰ ਸਰ੍ਹੋਂ ਦਾ ਤੇਲ ਕਢਵਾ ਕੇ ਉਰੇ ਆਪਣੇ ਕਾਊਂਟਰ 'ਤੇ ਸੇਲ ਕਰ ਦਿੰਦੇ ਹਾਂ।
ਅ, ਲ- ਲਗਾਤਾਰ ਐਨ ਐਚ ਸੱਤ ਤੇ ਤੁਸੀਂ ਜੁੜੇ ਹੋਏ ਹੋ, ਕਿੰਨਾ ਚਿਰ ਅ, ਹੋ ਗਿਆ ਤੁਹਾਨੂੰ ਇਸ ਜਗ੍ਹਾ ਤੇ ਇਸ ਘਲਾੜ ਨੂੰ ਚਲਾਉਂਦੇ ਹੋਏ?
ਸਾਨੂੰ ਸਤਾਰਾਂ ਸਾਲ ਹੋ ਗਏ ਜੀ ਉਰੇ, ਸਾਨੂੰ ਬਾਰਾਂ ਸਾਲ ਹੋ ਗਏ ਬਾਕੀ ਪਰਾਂ 'ਤੇ ਗਿਆ ਸੀ। ਹੁਣ ਉਰੇ ਲਗਾਤਾਰ ਇਹ ਆਪਾਂ ਨੂੰ ਘਲਾੜ ਉਰੇ ਲਾਇਆ ਜਾਂਦਾ ਜੀ। ਸਾਡਾ ਠੇਕੇ 'ਤੇ ਜ਼ਮੀਨ ਆ ਗਈ ਇਹ, ਅਤੇ ਇਹਨਾਂ ਨੂੰ ਵੀ ਆਪਣਾ ਠੇਕਾ ਦੇ ਕੇ ਸਾਨੂੰ ਵਧੀਆ ਪ੍ਰੋਪਰਟੀ ਹੋ ਜਾਂਦੀ।
ਕੀ ਲੱਗਦਾ, ਜੋ ਤੁਹਾਡੇ ਅ, ਪੁਰਾਣੇ ਗਾਹਕ ਜੁੜੇ ਹੋਏ ਨੇ, ਬਾਕੀ ਇਸ ਰੋਡ ਤੋਂ ਲੰਘਦੇ ਗਾਹਕ ਵੀ ਤੁਹਾਡੇ ਲਵੇ ਆਉਂਦੇ ਨੇ, ਅ, ਕਿਸ ਤਰ੍ਹਾਂ ਦੇਖਦੇ ਹੋ, ਉਹ ਦੁਬਾਰਾ ਮੁੜ ਕੇ ਆਉਂਦੇ?
ਦੇਖੋ ਜੀ, ਜਿਹੜਾ ਇੱਕ ਵਾਰੀ ਸਾਡੇ ਨਾਲ ਗਾਹਕ ਜੁੜ ਗਿਆ, ਚਾਹੇ ਸਤਾਰਾਂ ਸਾਲਾਂ ਦਾ ਜੁੜਿਆ ਹੋਇਆ ਜੀ, ਚਾਹੇ ਪੰਦਰਾਂ ਦਾ, ਚਾਹੇ ਬਾਰਾਂ ਦਾ, ਉਹ ਕਦੇ ਵੀ ਟੁੱਟਿਆ ਨਹੀਂ। ਅਤੇ ਉਹ ਵੀ ਆਪਣੇ ਮਿੱਤਰ ਪਿਆਰਿਆਂ ਨੂੰ, ਗਾਹਾਂ ਰਿਸ਼ਤੇਦਾਰਾਂ ਨੂੰ ਦੱਸਦੇ ਨੇ ਵੀ ਯਾਰ ਪ੍ਰੀਤ ਘਲਾੜ 'ਤੇ ਵਰਤ ਕੇ ਦੇਖੋ, ਇੱਕ ਵਾਰੀ ਖਾ ਕੇ ਦੇਖੋ ਸਾਡੇ ਕਹੇ ਤੋਂ, ਵੀ ਤੁਸੀਂ ਉਹਨਾਂ ਨਾਲੋਂ ਟੁੱਟੋਗੇ ਨਹੀਂ ਕਦੇ। ਜਿਹੜਾ ਇੱਕ ਵਾਰੀ ਬੰਦਾ ਜੁੜ ਗਿਆ ਜੀ, ਦੁਬਾਰਾ ਟੁੱਟਦਾ ਨਹੀਂ। ਕਿਵੇਂ ਕੈਨੇਡਾ ਅਮਰੀਕਾ ਤੋਂ ਆਪਣੇ ਆਉਂਦੇ ਨੇ ਜੀ ਮਿੱਤਰ ਪਿਆਰੇ, ਉਹ ਵੀ ਉੱਧਰ ਲੈ ਜਾਂਦੇ ਨੇ, ਅਸੀਂ ਵੀ ਉਰੋਂ ਭੇਜ ਦਿੰਦੇ ਹਾਂ ਜੀ।
ਹਾਂ, ਵੀਰ ਦਾ ਕਹਿਣਾ ਹੈ ਕਿ ਅਸੀਂ ਵੀ ਡਿਲੀਵਰੀ ਦੇ ਦਿੰਦੇ ਹਾਂ, ਕਿਉਂਕਿ ਬਾਹਰ ਜਿਹੜੀ ਇਹਨਾਂ ਨੇ ਅ, ਗੁੜ ਕੈਨੇਡਾ ਅਮਰੀਕਾ ਵੀ ਭੇਜ ਸਕਦੇ ਨੇ। ਤੁਸੀਂ ਇਸ ਪ੍ਰੀਤ ਘਲਾੜ ਦੀ ਖਾਸੀਅਤ ਦੇਖੋ ਵੀ ਇਹਨਾਂ ਨੇ ਮੇਨ ਰੋਡ ਤੇ ਘਲਾੜ ਬਣਾਇਆ ਹੈ ਤੇ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ ਹੈ, ਜੋ ਕਿ ਮੈਨੂੰ ਲੱਗਦਾ ਵੀ ਪੰਜਾਬ 'ਚ ਕਿਸੇ ਵੀ ਘਲਾੜ ਤੇ ਨਹੀਂ ਰੱਖਿਆ ਹੋਵੇਗਾ। ਇਹਨਾਂ ਦਾ ਕਹਿਣਾ ਹੈ ਕਿ ਜੇ ਸਾਡੇ ਗੁੜ ਜਾਂ ਸ਼ੱਕਰ 'ਚ ਮਿਲਾਵਟ ਪਾਈ ਗਈ ਤਾਂ ਇੱਕ ਲੱਖ ਰੁਪਇਆ ਅਸੀਂ ਨਗਦ ਦੇਵਾਂਗੇ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਘਾਬਦਾਂ, ਸੰਗਰੂਰ।